ਮਿੰਟੂ ਜੀ, ਕਾਫੀ ਦੋਸਤ ਬੀਬੀ ਸਿੱਧੂ ਨੂੰ ਯਾਦ ਕਰ ਰਹੇ ਨੇ, ਉਹਨਾਂ ਦੇ ਬਿਆਨਾਂ ਨੂੰ ਯਾਦ ਕਰ ਰਹੇ ਨੇ। ਮੈਂ ਵੀ ਥੋੜ੍ਹਾ ਜਿਹਾ ਜ਼ਿਕਰ ਕਰਦੇ ਹਾਂ ਜੀ। ਉਹ ਅੱਜ ਫੇਰ ਉਹਨਾਂ ਨੇ ਬਿਆਨ ਦਿੱਤਾ ਕਿ ਸਿੱਧੂ ਸਾਹਿਬ ਤੇ ਇੱਕ ਦਿਨ ਦਾ 25 ਲੱਖ ਕਮਾਉਂਦੇ ਨੇ, ਮੈਂ ਮਹੀਨੇ ਦਾ 40 ਲੱਖ।
25 ਲੱਖ ਇੱਕ ਦਿਨ ਦਾ ਜੀ, ਤੇ ਇਹ 40 ਲੱਖ ਕਮਾਉਂਦੇ ਨੇ।
ਹਾਂਜੀ, ਉਹਨਾਂ ਨੇ ਕਿਹਾ 40 ਲੱਖ ਮਹੀਨੇ ਦਾ, ਇਹਨਾਂ ਨੇ ਮਹੀਨੇ ਦਾ ਕਿਹਾ, ਉਹਨਾਂ ਦਾ ਦਿਨ ਦਾ ਕਿਹਾ। ਤੇ ਕਹਿੰਦੇ ਵੀ ਸਾਨੂੰ ਕੀ ਲੋੜ ਹੈ Rahul Gandhi ਕੋਲ ਜਾਣ ਦੀ। ਮਤਲਬ ਕੁੱਲ ਮਿਲਾ ਕੇ ਜਿਵੇਂ ਤੁਸੀਂ ਉਦੋਂ ਗੱਲ ਕਹੀ ਸੀ ਮੋਦੀ ਸਾਹਿਬ ਦਾ, ਉਹ ਅੱਜ ਫੇਰ ਤਾਰੀਫ ਕਰ ਰਹੇ ਨੇ ਗੱਲਾਂ ਗੱਲਾਂ ਦੇ ਵਿੱਚ ਨਾ। ਤੇ ਇੱਕ ਪਾਸੇ ਇਹਨੂੰ ਪਲੜਾ ਥੋੜ੍ਹਾ ਜਿਹਾ ਲੱਗਦਾ ਹੈ ਡੋਲਦਾ।
ਨਹੀਂ, ਬੀਬੀ ਸਿੱਧੂ ਹੁਣ ਸਰਵਿਸ ਦੇ ਵਿੱਚ ਹੈ ਨਹੀਂ, ਇਹ ਮੰਥ ਦਾ ਕਹਿ ਰਹੇ ਨੇ 40 ਲੱਖ।
ਜੀ। ਹਾਂਜੀ।
ਇਹਨਾਂ ਦੀ ਕਮਾਈ ਵੀ ਫਿਰ ਬੜੀ ਕਮਾਈ ਹੈ ਜੀ, ਕਿਉਂਕਿ ਪਹਿਲਾਂ ਤੇ ਡਾਕਟਰ ਸਨ ਨਾ, ਡਾਕਟਰ ਸੀਗੇ ਇਹ, ਬਹੁਤ ਤਗੜੇ ਡਾਕਟਰ ਸੀਗੇ ਜੀ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਹੁਣ ਤੇ ਸਰਵਿਸ ਦੇ ਵਿੱਚ ਹੈ ਨਹੀਂ।
ਹੂੰ।
ਫਿਰ 40 ਲੱਖ ਰੁਪਏ ਦੀ ਮੈਨੂੰ ਨਹੀਂ ਪਤਾ ਵੀ ਉਹਨਾਂ ਨੇ ਕਿਹਾ ਹੋਏਗਾ ਤਾਂ ਕੁਝ ਸੋਚ ਕੇ ਕਿਹਾ, ਆਮਦਨ ਹੋਏਗੀ ਤੇ ਤਦ ਹੀ ਹੈ ਨਾ।
ਹੂੰ। ਜੀ ਜੀ।
ਤੇ ਸਿੱਧੂ ਸਾਹਿਬ ਦੀ ਆਮਦਨ ਤਾਂ ਬਈ ਹੋ ਸਕਦੀ। ਅੱਜ ਵੀ ਉਹ ਕਮੈਂਟਰੀ ਕਰ ਰਹੇ ਨੇ ਉਹਦੇ ਵਿੱਚ ਆ ਜਿਹੜੀ ਚੱਲ ਰਹੀ ਆ ਵਰਲਡ ਕੱਪ ਕ੍ਰਿਕਟ, ਬਈ ਉਹ ਉਹਨਾਂ ਦੇ ਤਾਂ ਪੈਕੇਜ ਤਕੜੇ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਹੋ ਸਕਦਾ।
ਹਾਂਜੀ ਹਾਂਜੀ।
ਪਰ ਇਨਕਮ ਟੈਕਸ ਵਾਲੇ ਜ਼ਰੂਰ ਚੈੱਕ ਕਰਨਗੇ ਹੁਣ ਕਿ ਜੇ ਉਹ ਬੀਬੀ ਸਿੱਧੂ ਬੋਲ ਰਹੇ ਆ ਉਹਦੇ ਮੁਤਾਬਕ ਹੀ ਆ ਰਹੀ ITR।
ਹੂੰ ਜੀ।
ਤੇ ITR ਦੀ ਤਾਂ ਸਿੱਧੂ ਸਾਹਿਬ ਦੀ ਅੱਗੇ ਬੜੀ ਕਹਾਣੀ ਉਲਝੀ ਸੀਗੀ, ਤੁਹਾਨੂੰ ਸ਼ਾਇਦ ਨਹੀਂ ਪਤਾ ਹੋਏਗਾ।
ਹੂੰ।
ਉਹ ਤੇ ਮਾਮਲਾ ਹਾਈ ਕੋਰਟ ਤੱਕ ਗਿਆ ਸੀ ਸਿੱਧੂ ਸਾਹਿਬ ਦੀ ITR ਦਾ ਨਾ, ਲੰਮੇ ਸਮੇਂ ਤੱਕ ਰੌਲਾ ਚੱਲਦਾ ਰਿਹਾ। ਤਾਂ ਖੈਰ ਬੀਬੀ ਸਿੱਧੂ ਜਿਹੜਾ ਬਿਆਨ ਦਿੱਤਾ ਹੈ, ਖਾਸ ਤੌਰ ਤੇ ਇੱਕ ਬਿਆਨ ਇਹਨਾਂ ਨੇ ਜਾ ਕੇ ਤਾਮਿਲਨਾਡੂ 'ਚ ਦਿੱਤਾ ਹੈ, ਉਹ ਬੜਾ ਇੰਟਰਸਟਿੰਗ ਹੈ।
ਹੂੰ। ਜੀ।
ਤਾਮਿਲਨਾਡੂ 'ਚ ਇਲੈਕਸ਼ਨ ਹੋਣ ਜਾ ਰਿਹਾ ਹੈ, ਉੱਥੇ ਜਾ ਕੇ ਇਹਨਾਂ ਨੇ ਕਿਹਾ ਕਿ Rahul Gandhi ਨੂੰ ਤਾਂ ਕੁਝ ਵੀ ਪਤਾ ਨਹੀਂ, ਪਰ ਮੋਦੀ ਸਾਹਿਬ ਬੜੇ ਅਧਿਆਤਮਕ ਨੇ।
ਹੂੰ। ਹੂੰ। ਹਾਂਜੀ ਹਾਂਜੀ।
ਅਜੇ ਤੇ ਸ਼ੁਕਰ ਕਰੋ ਇਹਨਾਂ ਨੇ ਮਤਲਬ ਕਿ ਉਹ ਕੰਗਣਾ ਰਣੌਤ ਜਾਂ ਇਸ ਟਾਈਪ ਦੇ ਜਿਹੜੇ ਲੀਡਰ ਆ, ਨਾਨ ਬਾਇਓਲੋਜੀਕਲ ਜਾਂ ਵੀ ਉਹ ਅਵਤਾਰ, ਉਹ ਨਹੀਂ ਕਿਹਾ ਉਹਨਾਂ ਨੇ।
ਹੂੰ ਹੂੰ ਹੂੰ। ਉਹ ਸ਼ਬਦ ਨਹੀਂ ਵਰਤੇ, ਬਿਲਕੁਲ।
ਇਹ ਕਿਹਾ ਕਿ ਅਧਿਆਤਮਿਕ ਤੌਰ ਤੇ ਬਈ ਉਹ ਬੜੀ ਜਾਣਕਾਰੀ ਰੱਖਦੇ ਆ, Rahul Gandhi ਨੂੰ ਤਾਂ ਕੁਝ ਵੀ ਪਤਾ ਨਹੀਂ ਹੈ।
ਜੀ।
ਬਈ ਠੀਕ ਹੈ ਬਾਈ, ਹੋ ਸਕਦਾ ਇਹਨਾਂ ਦਾ ਨਜ਼ਰੀਆ ਹੋਵੇ, ਪਰ ਸਾਡੇ ਨਜ਼ਰੀਏ ਦੇ ਪੱਖ ਤੋਂ ਜੇ ਤੁਸੀਂ ਦੇਖੋਗੇ ਬਈ ਕੌਮਾਂਤਰੀ ਮੁੱਦਿਆਂ ਤੇ ਜਾਂ ਨੈਸ਼ਨਲ ਮੁੱਦਿਆਂ ਤੇ ਇਸ ਟਾਈਮ ਜੇ ਕੋਈ ਲੋਹਾ ਲੈ ਰਿਹਾ ਹੈ ਤੇ ਉਹ ਤਾਂ Rahul Gandhi ਹੈ।
ਹਾਂਜੀ। ਹੂੰ। ਜੀ।
ਅਧਿਆਤਮ ਦਾ ਤਾਂ ਪਤਾ ਨਹੀਂ ਬਈ ਉਹ ਤੇ ਇਹਨਾਂ ਦਾ ਪੈਮਾਨਾ, ਹਰੇਕ ਬੰਦੇ ਦਾ ਪੈਮਾਨਾ ਹਰੇਕ ਦਾ ਆਪੋ ਆਪਣਾ ਹੁੰਦਾ ਹੈ।
ਹਾਂਜੀ।
ਪਰ ਕਿਸੇ ਜੇ ਆਪਾਂ ਸਿਆਸਤਦਾਨ ਨੂੰ ਕਿਸੇ ਕਸਵੱਟੀ ਤੇ ਦੇਖਣਾ ਹੁੰਦਾ ਹੈ ਤਾਂ ਉਹਦੀ ਸਿਆਸੀ ਸੂਝ ਨਾਲ ਹੀ ਦੇਖਦੇ ਆ ਨਾ।
ਬਿਲਕੁਲ।
ਇਹ ਕੋਈ ਅਧਿਆਤਮ ਦੀ ਤਾਂ ਦੁਨੀਆ ਹੈ ਨਹੀਂ। ਠੀਕ ਹੈ, ਅਧਿਆਤਮ ਇੱਕ ਨਿੱਜੀ ਵਿਸ਼ਾ ਹੈ, ਜਾਂ ਕਹਿ ਸਕਦੇ ਹਾਂ ਕਿ ਕਿਸੇ ਵੀ ਬੰਦੇ ਦਾ ਬਈ ਉਹ ਜਾਣਕਾਰੀ ਦੇ ਵਿੱਚ ਕੱਲ ਚਾਰ ਚੰਨ ਲਾਉਣ ਵਾਲੀ ਗੱਲ ਹੋ ਜਾਂਦੀ ਹੈ।
ਅਧਿਆਤਮ ਦੀ ਦੁਨੀਆ ਨਹੀਂ ਹੈ ਜੀ। ਹੂੰ। ਹੂੰ।
ਤਾਂ ਫਿਰ ਰਾਜਨੀਤਿਕ ਪੱਖ ਤੋਂ ਤੇ ਅਸੀਂ ਵੇਖ ਰਹੇ ਹਾਂ ਬਈ ਕੌਣ ਕਿੰਨੇ ਪਾਣੀ 'ਚ ਹੈ, ਕੌਣ ਕਿੰਨੇ ਪਾਣੀ 'ਚ ਹੈ।
<laughs> ਕੌਣ ਕਿੰਨੇ ਪਾਣੀ 'ਚ ਹੈ।
ਔਰ ਤੁਸੀਂ ਬੀਬੀ ਜੀ ਜਦੋਂ ਹੁਣ ਇਹ ਬਿਆਨ ਦਿਓਗੇ ਨਾ, ਤੇ ਤੁਹਾਡੇ ਪਿਛਲੇ ਬਿਆਨ ਜਾਂ ਸਿੱਧੂ ਸਾਹਿਬ ਦੇ ਬਿਆਨ ਜਿਹੜੇ ਆ ਉਹ ਨਿਕਲ ਆਉਣੇ ਜੇ।
ਹਾਂ ਤੁਸੀਂ ਦੱਸ ਹੀ ਹਟੇ।
Rahul Gandhi ਬਾਰੇ, ਪ੍ਰਿਯੰਕਾ ਗਾਂਧੀ ਬਾਰੇ ਬੜੇ ਗੋਗੇ ਗਾਏ ਆ ਤੁਸੀਂ, ਤੇ ਉਹ ਸਾਰੇ ਬਿਆਨ ਉਹਨਾਂ ਨੇ ਲਾ ਕੇ ਨਾਲ, ਅੱਜ ਕੱਲ ਜਿਹੜੀ ਆ ਫੋਟੋ ਮੇਕਿੰਗ ਹੁੰਦੀ ਹੈ ਬੜੀ ਜ਼ਬਰਦਸਤ ਹੁੰਦੀ ਹੈ, ਉਹ ਫੋਟੋ ਇੱਧਰ ਲਾ ਦਿੰਦੇ ਆ, ਉਹ ਇੱਕ ਇੱਧਰ ਲਾ ਦਿੰਦੇ ਆ, ਮਤਲਬ ਕਿ ਉਹ ਉਹਨੂੰ ਫੋਟੋਸ਼ਾਪ ਨੂੰ ਬਣਾ ਦਿੰਦੇ ਨੇ, ਮਤਲਬ ਕਿ ਉਹ ਦੋਨੇ ਬਿਆਨ ਲੱਗ ਜਾਂਦੇ ਆ ਤੁਹਾਡੇ ਨਾਲ।
ਜੀ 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 ਜੀ। ਬਿਲਕੁਲ, ਮੈਂ ਦੁਬਾਰਾ ਚੈੱਕ ਵੀ ਕੀਤਾ, ਉਹ ਇਹੋ ਕਿਹਾ 25 ਲੱਖ ਤੇ 40 ਲੱਖ ਵਾਲਾ ਉਹਨਾਂ ਨੇ।
25 ਲੱਖ ਪਰ ਡੇ, 25 ਲੱਖ ਇੱਕ ਦਿਨ ਦਾ ਹੋ ਗਿਆ, ਤੇ ਮਹੀਨੇ ਦਾ ਫਿਰ ਕਿੰਨਾ ਹੋ ਗਿਆ ਜੀ?
ਹਾਂਜੀ, ਤੇ 40 ਲੱਖ ਪਰ ਮਹੀਨਾ ਮੇਰਾ। ਪਤਾ ਨਹੀਂ ਸੀ, ਮੇਰੇ ਤੋਂ ਤਾਂ ਹਿਸਾਬ ਨਹੀਂ ਹੋਣਾ।
25 ਤੀਆ 75 ਤੇ ਨਾ ਜੀ, ਬਹੁਤ ਜ਼ਿਆਦਾ ਪੈਸਾ ਹੋ ਗਿਆ ਫਿਰ ਸਿੱਧੂ ਸਾਹਿਬ ਦਾ ਵੀ।
ਮੈਂ ਅੱਗੇ ਜ਼ੀਰੋਆਂ ਦਾ ਫਿਰ ਉਲਝ ਜਾਣਾ ਆਪਾਂ।
ਚਲੋ ਉਹ ਤੇ ਹੈਗੇ ਨੇ ਵੱਡੇ ਪੈਕੇਜ ਦੇ ਵਿੱਚ, ਬਾਈ ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ ਹੈ ਕਿ ਇਹਨਾਂ ਦਾ ਜਿਹੜਾ 40 ਲੱਖ ਦਾ ਆਮਦਨ ਦਾ ਅੰਕੜਾ, ਉਹ ਵੀ ਇੱਕ ਬੜਾ ਹੈਰਾਨ ਕਰਨ ਵਾਲਾ ਹੈ ਕਿ ਜੇ ਮੰਨ ਲਓ ਇਹ ਸਰਵਿਸ ਦੇ ਵਿੱਚ ਵੀ ਹੁੰਦੇ, ਡਾਕਟਰ ਨੇ, ਹੋਰ ਤੇ ਮੈਨੂੰ ਨਹੀਂ ਪਤਾ ਇਹਨਾਂ ਦਾ ਪ੍ਰੋਫੈਸ਼ਨ ਕੀ ਹੈ, ਪਰ ਡਾਕਟਰ ਜਿਹੜਾ ਹੈ ਉਹਦਾ ਵੀ ਸਰਕਾਰੀ ਪੈਕੇਜ 40 ਲੱਖ ਵਾਲਾ ਨਹੀਂ ਹੁੰਦਾ ਮੇਰੇ ਖਿਆਲ ਦੇ ਨਾਲ ਮਹੀਨੇ ਦਾ।
ਜੀ ਜੀ ਜੀ। ਹੂੰ। ਸਿਆਸੀ ਬੰਦਿਆਂ ਦੇ ਹੁੰਦੇ ਆ ਜੀ ਬਿਜ਼ਨਸ ਵਗੈਰਾ, ਸੌ ਚੀਜ਼ਾਂ ਹੁੰਦੀਆਂ ਨੇ ਇਹਨਾਂ ਦੀਆਂ।
ਹਾਂ, ਹੋ ਸਕਦਾ ਜੇ ਆਪਾਂ ਕਿਸੇ ਦੀ ਨਿੱਜੀ ਜ਼ਿੰਦਗੀ 'ਚ ਨਹੀਂ ਜਾਂਦੇ, ਪਰ ਠੀਕ ਹੈ, ਇਨਕਮ ਟੈਕਸ ਵਾਲਿਆਂ ਤੋਂ ਬਚੋ, ਅੱਜ ਕੱਲ੍ਹ ਉਹ ਬੜੀਆਂ ਤੇਜ਼ ਅੱਖਾਂ ਰੱਖਦੇ ਆ,
ਹਾਂਜੀ ਹਾਂਜੀ। ਸਹੀ ਗੱਲ ਆ, ਅੱਜ ਕੱਲ੍ਹ ਉਹ ਕਲਿੱਪ ਵੀ ਐਂ ਕੱਟੀ ਜਾਂਦੀ ਅੱਗੋਂ ਪਿੱਛੋਂ, ਆਪਣਾ ਨਾ ਕੱਟੀ ਜਾਵੇ ਕਿਤੇ।
ਸੋਸ਼ਲ ਮੀਡੀਆ ਤੇ ਵੀ ਆ ਜਾਂਦੇ ਨੇ ਉਹ। ਹਾਂਜੀ।
ਜੀ ਜੀ। ਜਟਵੈੜ ਬਾਈ ਜੀ ਕਹਿੰਦੇ ਕਿ ਲੱਗਦਾ ਕਿ ਰੁਝਾਨ ਉਹਨਾਂ ਦਾ ਬੀਜੇਪੀ ਵੱਲ ਹੈ, ਤੇ ਹਾਂਜੀ ਗੱਲਾਂ ਤੋਂ ਇਦਾਂ ਹੀ ਲੱਗਦਾ, ਬਾਕੀ ਰੱਬ ਜਾਣੇ।
ਨਹੀਂ, ਬੀਬੀ Navjot Kaur Sidhu ਤਾਂ ਲੱਗਦਾ ਹੈ ਉਹਨਾਂ ਦਾ ਰੁਝਾਨ ਜਾਂ ਕਹਿ ਲਓ ਤਰਜੀਹ ਜਿਹੜੀ ਹੈ ਫਿਲਹਾਲ ਉਹ ਜਾਪਦੀ ਹੈ।
ਹੂੰ।
ਬਾਕੀ ਉਹ ਫੈਸਲਾ ਕੀ ਲੈਂਦੇ ਆ, ਕਦੋਂ ਲੈਂਦੇ ਆ, ਉਹਦੇ ਵਾਸਤੇ ਉਹ ਆਜ਼ਾਦ ਨੇ ਜੀ।
ਜੀ ਜੀ ਜੀ।
ਹਾਂਜੀ, ਸਾਲ ਦੀ 91 ਕਰੋੜ ਸਿੱਧੂ ਦੀ ਕਮਾਈ ਕਹਿੰਦੇ ਜੀ ਸਾਲਾਨਾ।
ਮਿਹਰਬਾਨੀ ਦੋਸਤੋ, ਧੰਨਵਾਦ ਜੀ। ਹੂੰ।
ਠੀਕ ਹੈ ਜੀ, ਹੋ ਸਕਦਾ ਉਹ ਤਾਂ ਪੈਕੇਜ ਹੋ ਸਕਦਾ ਉਹਨਾਂ ਦਾ ਬਾਈ, ਉਹ ਤਾਂ ਕਿਉਂਕਿ ਦੇਖੋ ਟੀਵੀ ਕਮੈਂਟਰੀ ਬਥੇਰਾ ਕੁਛ ਹੈ ਜੀ ਉਹਨਾਂ ਦੇ ਕੋਲ, ਹੁਣ ਤਾਂ ਐਡ ਵੀ ਕਰ ਲੈਂਦੇ ਨੇ ਮੇਰੇ ਖਿਆਲ ਦੇ ਨਾਲ।
ਹਾਂਜੀ। ਹੂੰ। ਫਿਰ ਸਰ ਜਾਇਦਾਦਾਂ ਵਗੈਰਾ ਵੀ ਹੁੰਦੀਆਂ, ਉੱਥੋਂ ਵੀ ਤੇ ਕਮਾਈ ਹੁੰਦੀ ਆ ਨਾ, ਬਹੁਤ ਕੁਝ ਹੁੰਦਾ ਸਾਰੀਆਂ ਹਾਂਜੀ।
ਹਾਂਜੀ, ਪ੍ਰਾਪਰਟੀ ਵੀ ਹੋਏਗੀ ਸਿੱਧੂ ਸਾਹਿਬ ਕੋਲੇ, ਕਿਉਂਕਿ ਸਿੱਧੂ ਸਾਹਿਬ ਦੇਖੋ ਯਾਰ, ਜਿਸ ਸਮੇਂ ਕ੍ਰਿਕਟ ਨੇ ਕਮਰਸ਼ੀਅਲੀ ਜਾਂ ਗਲੈਮਰਸ ਪੱਖ ਤੋਂ ਉਡਾਨ ਭਰੀ ਹੈ, ਸਿੱਧੂ ਸਾਹਿਬ ਉਦੋਂ ਤੋਂ ਹੀ ਕ੍ਰਿਕਟ ਦੇ ਵਿੱਚ ਨੇ ਨਾ, ਕਿਉਂਕਿ ਉਦੋਂ ਬਤੌਰ ਪਲੇਅਰ ਰਹੇ, ਤਗੜਾ ਪਲੇਅਰ ਰਹੇ, ਕੋਈ ਮਾੜੀ ਮੋਟੀ ਗੱਲ ਨਹੀਂ ਹੈ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ ਬਿਲਕੁਲ।
8-10 ਸਾਲ ਤੇ ਸਟਾਰ ਦਾ ਇਹਨਾਂ ਦੇ ਕੋਲ ਰੁਤਬਾ ਰਿਹਾ ਹੈ।
ਹਾਂ।
ਉਹ ਤੋਂ ਬਾਅਦ ਫਿਰ ਇਹ ਰਿਟਾਇਰ ਹੋ ਕੇ ਕਮੈਂਟਰੀ ਵਗੈਰਾ 'ਚ ਆ ਗਏ, ਟੀਵੀ ਦੀ ਦੁਨੀਆ 'ਚ ਆ ਗਏ, ਤੇ ਫਿਰ ਰਾਜਨੀਤੀ ਦੀ ਦੁਨੀਆ 'ਚ ਆ ਗਏ।
ਹੂੰ।
ਰਾਜਨੀਤੀ 'ਚ ਕਿਹੜਾ ਕੋਈ ਨੁਕਸਾਨ ਹੈ ਵੀਰ? ਆਹ ਤੁਸੀਂ ਵੇਖ ਲਓ, ਇੱਕ ਵਾਰੀ ਐਮਪੀ ਬਣ ਗਿਆ ਅਗਲਾ ਤੇ ਸਾਰੀ ਜ਼ਿੰਦਗੀ ਦੀ ਪੈਨਸ਼ਨ ਲੱਗ ਜਾਂਦੀ ਹੈ, ਤੇ ਖਰਚੇ ਤੇ ਚਾਹ ਕੌਫੀ ਦੇ ਇੱਥੋਂ ਹੀ ਨਿਕਲ ਜਾਂਦੇ ਆ ਪੈਨਸ਼ਨ 'ਚ।
ਜੀ ਜੀ ਜੀ। ਹੂੰ।
ਆ ਮਾਨ ਸਾਹਿਬ ਦੀ ਵੀ ਤੇ ਪੈਨਸ਼ਨ ਹੀ ਲੱਗੀ ਆ, ਇੱਕ ਪੈਨਸ਼ਨ ਮਾਨ ਸਾਹਿਬ ਦੀ, ਇੱਕ ਤਨਖਾਹ ਆਉਂਦੀ ਆ।
ਜੀ। ਹੂੰ। ਚਲੋ ਜੀ।